ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਸੰਗਤਾਂ ਜਿਹੜਾ ਇਹਦਾ ਇਹਦਾ ਲਾਹਾ ਖੱਟ ਸਕਣ। ਸੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਉਹਦੇ ਵਿੱਚ ਕਾਰਕਾਂ ਦੇ ਸੰਬੰਧ ਦੇ ਵਿੱਚ ਆਪਾਂ ਵਿਚਾਰ ਕਰਨੀ ਆ। ਕਾਰਕ ਕੀ ਹੁੰਦਾ ਤੇ ਕਾਰਕ ਕਿੰਨੇ ਪ੍ਰਕਾਰ ਦੇ ਹੁੰਦੇ ਆ, ਉਹਨਾਂ ਨੂੰ ਵੱਖ-ਵੱਖ ਉਹਨਾਂ ਦਾ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਕਾਰਕ ਜਿਹੜਾ ਹੈ ਉਹ ਅੱਠ ਤਰ੍ਹਾਂ ਦਾ ਹੁੰਦਾ। ਅੱਠ ਕਾਰਕ ਜਿਹੜੇ ਅੱਠ ਹੁੰਦੇ ਆ। ਕਰਤਾ ਕਾਰਕ, ਕਰਤਾ ਦਾ ਅਰਥ ਹੁੰਦਾ ਹੈ ਕਰਨ ਵਾਲਾ। ਕਰਤਾ ਕਰਨ ਵਾਲਾ, ਜਿਹੜਾ ਕੰਮ ਕਰਦਾ ਉਹਨੂੰ ਕਰਤਾ ਕਿਹਾ ਜਾਂਦਾ। ਕਿਸੇ ਵਾਕ ਦੇ ਵਿੱਚ ਕਿਰਿਆ ਰਾਹੀਂ ਦੱਸੇ ਕੰਮ ਨੂੰ ਕਰਨ ਵਾਲਾ ਕਰਤਾ ਹੁੰਦਾ। ਹੁਣ ਕੋਈ ਕਿਰਿਆ ਦੇ ਰਾਹੀਂ ਕੋਈ ਕੰਮ ਹੁੰਦਾ, ਕਿਰਿਆ ਦੇ ਰਾਹੀਂ ਕੋਈ ਕੰਮ ਹੁੰਦਾ, ਉਹਨੂੰ ਜਿਹੜਾ ਕੰਮ ਕਰਦਾ ਉਹ ਕਰਤਾ ਹੈ, ਉਹ ਕਰਤਾ ਹੁੰਦਾ। ਅੱਛਾ, ਕਰਤਾ ਹੁੰਦਾ ਕਿਰਿਆ ਦੇ ਨਾਲ ਕੌਣ ਜਾਂ ਕਿਸ ਨੇ ਲਗਾਇਆ ਜਾਂਦਾ, ਕੌਣ ਜਾਂ ਕਿਸ ਨੇ। ਹੁਣ ਸਾਧ ਸੰਗਤ, ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ ਇਹ ਕਰਤਾ ਜਿਹੜਾ ਹੈਗਾ ਹੈ ਕਿ ਕੀ ਹੈ ਜਾਂ ਕਿਵੇਂ ਲੱਭੀਏ ਕਰਤਾ ਕਿਹੜਾ ਹੈ। ਠੀਕ ਹੈ, ਉਹਦੇ ਵਾਸਤੇ ਇਹ ਹੁੰਦਾ ਵੀ ਜਿਹੜਾ ਕਿਰਿਆ ਦੇ ਨਾਲ, ਜਿੱਥੇ ਕਿਰਿਆ ਹੈ, ਵਰਬ ਜਿਹਨੂੰ ਅਸੀਂ ਕਹਿ ਸਕਦੇ ਕਹਿੰਦੇ ਹਾਂ ਵਰਬ, ਉਹ ਜਿਹੜਾ ਵਰਬ ਜਾਂ ਕਿਰਿਆ ਉਹਦੇ ਨਾਲ ਕੌਣ ਜਾਂ ਕਿਸ ਨੇ, ਬਸ ਆਹ ਲਫ਼ਜ਼ ਦੋ ਆ, ਇਹ ਲਗਾਇਆ ਜਾਂਦਾ ਤੇ ਜਿਹੜਾ ਉੱਤਰ ਮਿਲਦਾ ਨਾ ਉਹ ਉਹ ਕਰਤਾ ਕਾਰਕ ਹੈ, ਉਹ ਕਰਤਾ ਕਾਰਕ ਹੈ। ਜਿਵੇਂ ਆਪਾਂ ਉਦਾਹਰਨ ਲਈਏ, ਉਪਜੇ ਨਿਪਜੇ ਨਿਪਜ ਸਮਾਈ, ਨੈਣੋ ਦੇਖਤ ਇਹ ਜਗ ਜਾਈ। ਹੁਣ ਸਾਧ ਸੰਗਤ ਦੇਖੋ, ਇਹ ਜਗ ਜਾਈ, ਜਾਈ ਕੀ ਹੈ? ਇਹ ਕਿਰਿਆ, ਤੇ ਕਿਰਿਆ ਦੇ ਨਾਲ ਕੀ ਲਾਉਣਾ ਆਪਾਂ? ਕੌਣ ਜਾਂ ਕਿਸ ਨੇ। ਇੱਥੇ ਲਾਤਾ ਕੌਣ। ਹੁਣ ਅੰਦਰ ਇਹ ਜਗ ਜਾਈ, ਕੌਣ ਜਾਈ? ਕੌਣ ਜਾਈ? ਜਗ ਜਾਈ। ਤੇ ਫਿਰ ਜਗ ਕੀ ਹੋ ਗਿਆ? ਕਰਤਾ। ਜਦੋਂ ਕਰਤਾ ਆਪਾਂ ਲੱਭ ਲਿਆ ਕਰਤਾ, ਜਾਈ ਕਿਰਿਆ, ਕਿਰਿਆ ਦੇ ਨਾਲ ਕੌਣ ਲਾਤਾ ਤੇ ਜਵਾਬ ਆ ਗਿਆ ਕੌਣ ਜਾਈ? ਜਗ ਜਾਈ, ਜਗ ਜਾਂਦਾ। ਚੋਆ ਚੰਨਨ ਮਰਦਨ ਅੰਗਾ, ਸੋ ਤਨ ਜਲੇ ਕਾਠ ਕੈ ਸੰਗਾ। ਹੁਣ ਦੇਖੋ, ਸੋ ਤਨ ਜਲੈ, ਜਲਦਾ। ਹੁਣ ਜਲੇ ਕੀ ਹੈ? ਕਿਰਿਆ। ਤੇ ਕਿਰਿਆ ਦੇ ਨਾਲ ਕੀ ਲਾਉਣਾ ਆਪਾਂ? ਕੌਣ ਜਾਂ ਕਿਸ ਨੇ। ਅਸੀਂ ਲਾਤਾ ਕੌਣ। ਹੁਣ ਜਲੇ, ਕੌਣ ਜਲੇ? ਤਨ। ਤਨ ਕੀ ਹੈ? ਇਹ ਕਰਤਾ ਆ ਗਿਆ। ਹੁਣ ਸਾਨੂੰ ਇਹ ਲੱਭਣਾ ਸੌਖਾ ਹੋ ਗਿਆ। ਦੋ ਫਾਰਮੂਲੇ ਆ, ਕਰਤਾ ਦੇ ਨਾਲ ਕੀ ਲਾਉਣਾ? ਕੌਣ ਜਾਂ ਕਿਸ ਨੇ। ਆਪਾਂ ਨੂੰ ਜਵਾਬ ਜਿਹੜਾ ਮਿਲੇ ਉਹ ਸਾਡਾ ਕਰਤਾ ਹੁੰਦਾ ਹੈ।
ਕਹੋ ਗੁਰਗਜ ਸਿਵ ਸਭ ਕੋ ਜਾਣੇ, ਮੁਆ ਕਬੀਰ ਰਾਮ ਕਬੀਰ ਰਮਤ ਸ਼੍ਰੀ ਰਾਮੇ। ਹੁਣ ਦੇਖੋ ਕਬੀਰ ਮੁਆ, ਮੁਆ ਜਿਹੜਾ ਕੀ ਹੈ? ਕਿਰਿਆ। ਤੇ ਕਿਰਿਆ ਦੇ ਨਾਲ ਕੀ ਲਾਉਣਾ ਆਪਾਂ? ਕੌਣ ਆਪਿਆ ਕੌਣ, ਇੱਥੇ ਕੌਣ ਲਾ ਦਿਓ। ਤੇ ਕੌਣ ਮੁਆ ਕਬੀਰ, ਤੇ ਕਬੀਰ ਕੀ ਹੈ? ਕਰਤਾ। ਇਹ ਇਹ ਕਰ ਰਿਹਾ ਹੈਗਾ, ਇਹ ਕਰ ਰਿਹਾ, ਠੀਕ ਹੈ। ਇਸੇ ਤਰ੍ਹਾਂ ਹੁਣ ਅੱਗੇ ਆਪਾਂ ਕਰਾਂਗੇ ਕਰਮ ਕਾਰਕ। ਜਿਸ ਵਿਅਕਤੀ ਜਾਂ ਚੀਜ਼ ਉੱਤੇ ਕਿਰਿਆ ਦੇ ਰਾਹੀਂ ਦੱਸੇ ਗਏ ਕੰਮ ਦਾ ਅਸਰ ਪੈਂਦਾ, ਉਹਨੂੰ ਕੀ ਕਹਿੰਦੇ ਆ? ਕਰਮ ਕਾਰਕ। ਉਸ ਨੂੰ ਕਰਮ ਕਾਰਕ ਆਖਿਆ ਜਾਂਦਾ। ਵਾਕ ਦੇ ਵਿੱਚ ਕਰਮ ਕਾਰਕ ਵੀ ਲੱਭਣਾ ਹੈ, ਜਿਵੇਂ ਆਪਾਂ ਉੱਤੇ ਕਰਤਾ ਕਾਰਕ ਲੱਭਿਆ ਨਾ, ਇਸੇ ਤਰ੍ਹਾਂ ਇਸੇ ਤਰ੍ਹਾਂ ਕਰਮ ਕਾਰਕ ਵੀ ਆਪਾਂ ਲੱਭਣਾ। ਉਹ ਕਿਵੇਂ ਲੱਭਣਾ? ਕਰਮ ਇਹ ਕੀ ਤੇ ਕਿਸ ਨੂੰ ਲਾਉਣਾ ਪੈਂਦਾ, ਕਿੱਥੇ? ਕਿਰਿਆ ਦੇ ਨਾਲ, ਕਿਰਿਆ ਦੇ ਨਾਲ। ਕਰਮ ਕਾਰਕ ਜਿਸ ਵਿਅਕਤੀ ਜਾਂ ਚੀਜ਼ ਉੱਤੇ ਕਿਰਿਆ ਦੇ ਰਾਹੀਂ ਦੱਸੇ ਗਏ ਕੰਮ ਦਾ ਅਸਰ ਪਵੇ, ਜਿਵੇਂ ਉਸ ਨੂੰ ਕਰਮ ਕਾਰਕ ਆਖਿਆ ਜਾਂਦਾ ਹੈ। ਕਰਮ ਕਾਰਕ ਲੱਭਣ ਦੇ ਲਈ ਕਰਮ ਕਾਰਕ ਲੱਭਣ ਦੇ ਲਈ ਕਿਰਿਆ ਦੇ ਨਾਲ ਕੀ ਆ ਗਿਆ, ਕੀ ਕੀ ਲਾ ਦਿਓ ਜਾਂ ਕਿਸ ਨੂੰ, ਫਿਰ ਇਹਦਾ ਜਿਹੜਾ ਜਵਾਬ ਮਿਲ ਜਾਂਦਾ ਉਹ ਕੀ ਹੁੰਦਾ ਸਾਧ ਸੰਗਤ? ਉਹ ਸਾਧ ਸੰਗਤ ਹੁੰਦਾ ਆਪਣਾ ਕਰਮ, ਕਰਮ ਕਾਰਕ, ਉਹ ਕਰਮ ਕਾਰਕ ਹੁੰਦਾ ਹੈ। ਅੱਗੇ ਆ ਗਿਆ ਕਰਤਾ ਕਾਰਕ ਦੇ, ਫਿਰ ਆ ਗਈ ਐਗਜ਼ਾਮਪਲ, ਸਾਕਤ ਮਰਹਿ ਸੰਤ ਸਭ ਜੀਵੈ। ਇਹਦੀ ਦੁਬਾਰੇ ਆ ਗਈ ਆ। ਕੌਣ ਮਰਿਆ? ਮਰਹਿ ਮਰਦੇ ਹਨ। ਕੌਣ? ਸਾਕਤ। ਤੇ ਸਾਕਤ ਕੀ ਹੈ? ਸਾਕਤ ਮਰਦੇ ਹਨ, ਤੇ ਸਾਕਤ ਕੀ ਹੈ? ਕਰਤਾ ਕਾਰਕ। ਸੰਤ ਸਭ ਜੀਵੈ, ਰਾਮ ਰਸਾਇਣ ਰਸਨਾ ਪੀਵੈ। ਸਿੱਧਾਂ ਸੇਵਨ ਸਿੱਧ ਪੀਰ ਮੰਗੈ ਰਿੱਧ ਸਿੱਧ, ਮੈਂ ਇੱਕ ਨਾਮ ਨਾ ਵਿਸਰੇ ਸਾਚੇ ਗੁਰ ਬੁੱਧ। ਸਿੱਧਾਂ ਸੇਵਨ, ਸੇਵਦੇ ਹਨ, ਸੇਵਦੇ ਹਨ, ਬਹੁਤੇ ਬਹੁ ਵਚਨ ਨੇ ਤੇ ਸਿੱਧਾ ਆ ਗਿਆ। ਔਰ ਇੱਥੇ ਕੀ ਲਾਉਣਾ? ਕੌਣ ਆ? ਕੌਣ, ਮੈਂ ਉੱਪਰਲੀ ਕਰਤਾ 'ਚ ਫੇਰ ਆ ਗਿਆ ਕੌਣ। ਕੌਣ ਸੇਵਨ? ਸਿੱਧਾ ਸੇਵਨ ਸਿੱਧ ਪੀਰ ਮੰਗੈ ਰਿੱਧ ਸਿੱਧ, ਮੈਂ ਇੱਕ ਨਾਮ ਨਾ ਵਿਸਰੇ ਸਾਚੇ ਗੁਰ ਬੁੱਧ। ਜਾਲ ਮੋਹ, ਜਾਲ ਮੋਹ, ਹੁਣ ਆ ਗਿਆ ਮੋਹ, ਇੱਥੇ ਕਿ ਮੋਹ ਨੂੰ, ਕਿਸ ਨੂੰ? ਮੋਹ ਨੂੰ। ਤਾਂ ਹੁਣ ਇੱਥੇ ਕੀ ਆ ਗਿਆ? ਕਿਸ ਨੂੰ ਲਾਇਆ। ਤੇ ਇੱਥੇ ਤੁਸੀਂ ਕਿਸ ਨੂੰ ਲਾ ਦਿਓ। ਆ ਕਿਸ ਨੂੰ ਆ, ਆਹ ਆ ਪਿਆ ਕਿਸ ਨੂੰ, ਇੱਥੇ ਲਾਓ ਕਿਸ ਨੂੰ, ਜਾਲ ਕਿਸ ਨੂੰ? ਮੋਹ ਨੂੰ, ਜਾਲ ਮੋਹ ਨੂੰ। ਘਸ ਮਸ ਕਰ ਮਤ ਕਾਗਦ ਕਰ ਸਾਰ। ਹੁਣ ਦੇਖੋ ਜਾਲ, ਜਾਲ ਕੀ ਹੈ?
ਜਾਲ ਕੀ ਹੈ? ਇਹ ਕਿਰਿਆ, ਤੇ ਕਿਰਿਆ ਦੇ ਨਾਲ ਤੁਸੀਂ ਕੀ ਲਾਉਣਾ? ਕਰਮ ਜਿਹੜਾ ਹੈ ਉਹ ਭਾਲਣ ਵਾਸਤੇ ਕੀ, ਕਿਸ ਨੂੰ। ਹੁਣ ਇੱਥੇ ਕੀ ਕੀਤਾ ਆਪਾਂ? ਕਿਸ ਨੂੰ, ਵੀ ਕਿਸ ਨੂੰ ਜਾਲ, ਮੋਹ ਨੂੰ। ਮੋਹ ਕੀ ਆ ਗਿਆ? ਆਬਜੈਕਟ, ਕਰਮ ਕਾਰਕ ਆ ਗਿਆ, ਇਹ ਆ ਗਿਆ ਮੋਹ। ਸੋ ਸਾਧ ਸੰਗਤ, ਸਿਰਫ ਤੇ ਸਿਰਫ ਆਪਾਂ ਕਰਤਾ ਕਾਰਕ ਤੇ ਕਰਮ ਕਾਰਕ, ਇਹਨਾਂ ਦੋਹਾਂ ਦੇ ਬਾਰੇ ਅੱਜ ਵਿਚਾਰ ਕੀਤੀ ਆ। ਇਹ ਅੱਠ ਨੇ, ਛੇ ਅਜੇ ਬਾਕੀ ਨੇ, ਔਰ ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਸ਼ਾਰਟ ਵੀਡੀਓ ਦੇ ਰਾਹੀਂ ਆਪਾਂ ਇਹਨਾਂ ਨੂੰ ਕਵਰ ਕਰਾਂਗੇ। ਔਰ ਪੂਰਾ ਧਿਆਨ ਦਿਓ, ਇਹਨੂੰ ਵੀਡੀਓ ਨੂੰ ਬੜੇ ਧਿਆਨ ਨਾਲ ਪੜ੍ਹੋ ਬੋਰਡ ਤੇ ਔਰ ਸੁਣੋ, ਇਹਦਾ ਜਿਹੜਾ ਤੁਹਾਨੂੰ ਬਹੁਤ ਲਾਹਾ ਮਿਲੂਗਾ। ਜਦੋਂ ਸਾਨੂੰ ਆਹ ਕੁਛ ਆ ਗਿਆ ਤਾਂ ਸਾਨੂੰ ਗੁਰਬਾਣੀ ਦੇ ਅਰਥ ਵੀ ਆਟੋਮੈਟਿਕ ਆਇਆ ਕਰਨਗੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ ਸਾਧ ਸੰਗਤ, ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।